ਟੈਲੀਵਿਜ਼ਨ ਦੀ ਸੁਪਰਸਟਾਰ ਅਦਾਕਾਰਾ Hina Khan ਬ੍ਰੈਸਟ cancer ਦਾ ਬਹੁਤ ਹੀ ਬਹਾਦਰੀ ਦੇ ਨਾਲ ਸਾਹਮਣਾ ਕਰ ਰਹੀ ਹੈ। ਇਸ ਲੜਾਈ ਦੇ ਦੌਰਾਨ Hina Khan ਵੀ ਆਪਣੇ ਪ੍ਰਸ਼ੰਸਕਾਂ ਦੇ ਨਾਲ ਆਪਣੇ ਸਫ਼ਰ ਨੂੰ ਸ਼ੇਅਰ ਕਰ ਰਹੀ ਹੈ। Hina Khan ਆਪਣੇ cancer ਬਾਰੇ ਖੁੱਲ੍ਹ ਕੇ ਗੱਲ ਕਰ ਰਹੀ ਹੈ ਅਤੇ ਇਸੇ ਦੌਰਾਨ ਉਹ ਆਪਣੀਆਂ ਤਸਵੀਰਾਂ ਵੀ ਲਗਾਤਾਰ ਸ਼ੇਅਰ ਕਰ ਰਹੀ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ Hina Khan ਕਿੰਨੀ ਹਿੰਮਤ ਦੇ ਨਾਲ ਇਸ ਖਤਰਨਾਕ ਬਿਮਾਰੀ ਦਾ ਸਾਹਮਣਾ ਕਰ ਰਹੀ ਹੈ। ਇਸ ਲੜੀ ਦੇ ਵਿੱਚ Hina Khan ਨੇ ਆਪਣੇ Instagram ਤੇ ਕੁਝ ਤਸਵੀਰਾਂ ਹੋਰ ਸ਼ੇਅਰ ਕੀਤੀਆਂ ਨੇ। Hina Khan ਦੀਆਂ ਇਹ ਨਵੀਆਂ ਤਸਵੀਰਾਂ ਉਸ ਦੇ ਹੌਸਲੇ ਦੀ ਮੁਸਕਰਾਹਟ ਨੇ। ਸਟੇਜ 3 ਬ੍ਰੈਸਟ cancer ਦੇ ਬਾਵਜੂਦ ਵੀ Hina Khan ਸਕਾਰਾਤਮਕ ਅਤੇ ਮੁਸਕਰਾਉਂਦੀ ਹੈ। Hina Khan ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨਵੀਆਂ ਤਸਵੀਰਾਂ ਦੇ ਵਿੱਚ ਉਹ ਆਪਣੇ ਨਵੇਂ ਹੇਅਰ ਸਟਾਈਲ ਦੇ ਨਾਲ ਆਪਣੀ ਪਿਆਰੀ ਮੁਸਕਰਾਹਟ ਨੂੰ ਫਲਾਂਟ ਕਰਦੀ ਨਜ਼ਰ ਆ ਰਹੀ ਹੈ। ਅਦਾਕਾਰ ਨੇ ਕਾਰ ਦੇ ਅੰਦਰ ਤੋਂ ਇਹ ਤਸਵੀਰਾਂ ਸ਼ੇਅਰ ਕੀਤੀਆਂ ਨੇ ਜਦੋਂ ਉਹ ਕਿਤੇ ਕੰਮ ਤੇ ਜਾ ਰਹੀ ਸੀ। Hina Khan ਛੋਟੇ ਵਾਲਾਂ ਦੇ ਵਿੱਚ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੀ ਹੈ। ਹਾਲਾਂਕਿ ਉਹਨਾਂ ਦੇ ਬਹੁਤ ਸਾਰੇ ਫੈਨਸ ਨੇ ਕਿਹਾ ਕਿ Hina Khan ਪਹਿਲਾਂ ਦੇ ਮੁਕਾਬਲੇ ਹੁਣ ਹੋਰ ਵੀ ਜ਼ਿਆਦਾ ਖੂਬਸੂਰਤ ਲੱਗਦੀ ਹੈ। ਇਸ ਬਾਰੇ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣੇ ਵਿਚਾਰ ਇਸ ਗੱਲ ਦੇ ਬਾਬਤ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ। ਉੱਥੇ ਹੀ ਇਹ ਵੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰਦੇ ਹੋਏ Hina Khan ਨੇ ਕੈਪਸ਼ਨ ਦੇ ਵਿੱਚ ਲਿਖਿਆ, ਅੱਗੇ ਵਧਦੇ ਰਹੋ। ਇਸ ਦੇ ਨਾਲ ਉਹਨਾਂ ਨੇ #ਹੋਪ ਯਾਨੀ ਕਿ ਉਮੀਦ ਦਿੱਤਾ। ਦੱਸ ਦਈਏ ਕਿ ਅਦਾਕਾਰ ਨੇ ਆਪਣੀ ਲੇਟੈਸਟ Instagram ਸਟੋਰੀਜ਼ ਦੇ ਵਿੱਚ ਇੱਕ ਪੋਸਟ ਵੀ ਸ਼ੇਅਰ ਕੀਤੀ, ਜਿਸ ਵਿੱਚ ਲਿਖਿਆ ਸੀ, ਦਿਲ ਤੋਂ ਉਦਾਸ ਹੋਣ ਤੇ ਵੀ ਹੱਸੋ। ਜਦੋਂ ਕਿ ਦੂਜੀ Insta ਸਟੋਰੀ ਦੇ ਵਿੱਚ Hina ਨੇ ਕੀਮੋ ਕਾਲਡ ਜੁਰਾਬਾਂ ਪਾਈਆਂ ਹੋਈਆਂ ਨੇ। ਇਸ ਤਸਵੀਰ ਨੂੰ ਸ਼ੇਅਰ ਕਰਦੇ ਹੋਏ ਅਦਾਕਾਰ ਨੇ ਕੈਪਸ਼ਨ ਦੇ ਵਿੱਚ ਲਿਖਿਆ, ਹਾਲੀਆ ਜ਼ਿੰਦਗੀ। ਉਸ ਦੀਆਂ ਪੋਸਟਾਂ ਅਤੇ Insta ਸਟੋਰੀਜ਼ ਲਗਾਤਾਰ ਉਸ ਦੇ ਜਨੂੰਨ ਨੂੰ ਦਰਸਾ ਰਹੀਆਂ ਨੇ। ਇਹਨਾਂ ਤਸਵੀਰਾਂ ਤੇ ਵੀ ਟੈਲੀਵਿਜ਼ਨ ਜਗਤ ਦੇ ਕਈ ਸਿਤਾਰੇ ਲਗਾਤਾਰ ਕਮੈਂਟਸ ਵੀ ਕਰ ਰਹੇ ਨੇ। ਸੈਲੀਬ੍ਰਿਟੀਜ਼ Hina Khan ਨੂੰ ਇੱਕ ਬਹਾਦਰ ਕੁੜੀ ਕਹਿ ਰਹੇ ਨੇ ਅਤੇ ਉਸਦੇ ਜਜ਼ਬੇ ਨੂੰ ਸਲਾਮ ਕਰ ਰਹੇ ਨੇ। ਇਸ ਦੇ ਨਾਲ ਹੀ Hina Khan ਦੇ ਪ੍ਰਸ਼ੰਸਕ ਵੀ ਲਗਾਤਾਰ ਕਮੈਂਟ ਕਰਕੇ ਅਦਾਕਾਰ ਦਾ ਮਨੋਬਲ ਵਧਾ ਰਹੇ ਨੇ। ਦੱਸ ਦਈਏ ਕਿ 28 ਜੂਨ ਨੂੰ ਅਦਾਕਾਰਾ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ cancer ਬਾਰੇ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਲਗਾਤਾਰ ਜਿਵੇਂ-ਜਿਵੇਂ Hina Khan ਦੇ ਵੱਲੋਂ ਇਸ ਜੰਗ ਨੂੰ ਲੜਿਆ ਜਾ ਰਿਹਾ ਹੈ, ਇਸ ਜੰਗ ਨੂੰ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਹਰ ਪਲ ਜੋ ਉਹਨਾਂ ਦੇ ਨਾਲ ਹੋ ਰਿਹਾ ਹੈ, ਜੋ ਉਹਨਾਂ ਦੇ ਨਾਲ ਬੀਤ ਰਿਹਾ ਹੈ, ਜੋ ਪਲ ਉਹਨਾਂ ਦੇ ਵੱਲੋਂ ਬਿਤਾਏ ਜਾ ਰਹੇ ਨੇ, ਉਸ ਹਰ ਪਲ ਨੂੰ Hina Khan ਦੇ ਵੱਲੋਂ ਕੈਮਰੇ ਦੇ ਵਿੱਚ ਕੈਦ ਕਰਕੇ ਆਪਣੇ ਚਾਹੁਣ ਵਾਲਿਆਂ ਵਾਸਤੇ ਆਪਣੇ Instagram ਦੇ ਉੱਤੇ ਜ਼ਰੂਰ ਸਾਂਝਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਅੱਜ ਹਰ ਕੋਈ Hina Khan ਦੇ ਹੌਸਲੇ ਨੂੰ ਸਲਾਮ ਕਰ ਰਿਹਾ, ਕਿਉਂਕਿ Hina Khan ਇਸ ਵੇਲੇ ਬ੍ਰੈਸਟ cancer ਸਟੇਜ 3 ਦੀ ਸ਼ਿਕਾਰ ਹੈ। ਆਖਰੀ ਸਟੇਜ ਦੇ ਵਿੱਚ ਵੀ Hina Khan ਦੇ ਵੱਲੋਂ ਇਸ ਕਦਰ ਬਹਾਦਰੀ ਦਿਖਾਈ ਜਾ ਰਹੀ ਹੈ ਕਿ ਅੱਜ ਹਰ ਕੋਈ Hina Khan ਦੇ ਹੌਸਲੇ ਨੂੰ ਸਲਾਮ ਕਰ ਰਿਹਾ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ Hina Khan ਦੇ ਚਿਹਰੇ ਦੇ ਉੱਤੇ ਇੱਕ ਵੱਖਰਾ ਹੀ ਗਲੋ ਨਜ਼ਰ ਆ ਰਿਹਾ। ਹਾਲਾਂਕਿ ਅੰਦਰੋਂ Hina Khan ਬਹੁਤ ਦੁਖੀ ਹੈ, ਪਰ ਉਹ ਆਪਣੇ ਫੈਨਸ ਦੇ ਸਾਹਮਣੇ ਜਿਹੜਾ ਹੈਗਾ ਬਹੁਤ ਹੀ ਮੁਸਕਰਾਉਂਦੇ ਤੇ ਖੁਸ਼ ਰਹਿੰਦੇ ਹੋਏ ਨਜ਼ਰ ਆਉਂਦੇ ਨੇ, ਤਾਂ ਜੋ ਉਹਨਾਂ ਦੇ ਫੈਨਸ ਨੂੰ ਉਹਨਾਂ ਦੀ ਬਦੌਲਤ ਹੌਸਲਾ ਮਿਲ ਸਕੇ। ਕੀ ਕਹਿਣਾ ਚਾਹੋਗੇ Hina Khan ਦੇ ਇਸ ਹੌਸਲੇ ਦੇ ਬਾਰੇ, ਜ਼ਿੰਦਗੀ ਦੀ ਇਸ ਲੜਾਈ ਦੇ ਬਾਰੇ? ਕਮੈਂਟਾਂ ਦੇ ਵਿੱਚ ਵਿਚਾਰਾਂ ਦੀ ਸਾਂਝ ਜ਼ਰੂਰ ਪਾਇਓ।